ਉਹ ਮੈਂ ਆਪੇ ਪਾ ਦੂੰ। ਆਹ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਫੁੱਲ ਗੁਲਾਬ ਦੇ, ਯੈਲੋ ਪਿੰਕ ਗੁਲਾਬ, ਯੈਲੋ ਗੁਲਾਬ, rose, sorry rose, yellow rose, pink rose ਤੇ ਉਹ ਆ ਗਿਆ ਰੈੱਡ ਰੋਜ਼। ਇਹ ਹੈ ਜੀ ਰੈੱਡ ਰੋਜ਼। ਇਹ ਪਿੰਕ ਰੋਜ਼, ਯੈਲੋ ਰੋਜ਼। ਇਹ ਮੈਨੂੰ ਨਹੀਂ ਪਤਾ ਕਿਹੜੇ ਫਲਾਵਰ ਆ ਜੀ, ਪਰ ਸੋਹਣੇ ਆ ਕੁਦਰਤ ਦੇ ਰੰਗ ਦੇਖੋ। ਇਹਨੂੰ ਕਹਿੰਦਾ ਨੇਚਰ। ਦੇਖੋ ਕਿੰਨੇ ਸੋਹਣੇ ਰੰਗ ਨੇ ਕੁਦਰਤ ਦੇ ਭਰੇ ਹੋਏ ਆ ਆਪਣੇ। ਪਰ ਜਿੰਨੇ ਸੋਹਣੇ ਫਲਾਵਰ ਆ, ਉਨੇ ਸੋਹਣੇ ਰੰਗ ਸਾਡੀ ਜ਼ਿੰਦਗੀ 'ਚ ਭਰੇ ਹੋਏ ਆ ਕੁਦਰਤ ਨੇ। ਆ ਮੇਰੀ ਜ਼ਿੰਦਗੀ ਦਾ ਰੰਗ ਆ, ਜਿਹੜੀ ਮੇਰੀ ਜ਼ਿੰਦਗੀ 'ਚ ਭਰਿਆ ਹੋਇਆ। ਇਹ ਸੰਗਦਾ ਗਾ ਥੋੜ੍ਹਾ ਜਿਹਾ। ਦੇਖੋ, ਦੇਖੋ ਮੇਰਾ ਗੁਲਾਬ, ਇਹ ਮੇਰਾ ਗੁਲਾਬ ਆ।